ਮੈਂ ਨਿਕਲਣਾ ਚਾਹੁੰਦੀ, ਜਿਹਨੇ ਮੈਨੂੰ ਅੱਗ ਲਵਾਈ ਹੈ ਨਾ, ਫੜੋ ਜਾ ਕੇ ਨੋਨੀ ਨੂੰ, ਜੋਇਆ ਨੂੰ, ਡਾਕਟਰ ਨੂੰ। ਮੇਰੀ ਦੋ ਕੁੜੀਆਂ ਕਿੱਥੇ? ਇੱਕੋ ਹੀ ਆ ਮੇਰੀ ਜਿਹਨੇ ਰੱਖਿਆ ਹੋਇਆ ਜ਼ਬਰਦਸਤੀ, ਕਿਉਂਕਿ ਖੋਵਾ ਕਰਕੇ ਤਾਂ ਇਹਨਾਂ ਨੂੰ ਖਿਲਾਉਂਦੀ ਆ।
ਅੱਛਾ, ਤੁਹਾਨੂੰ
ਹਜ਼ਾਰ ਹਜ਼ਾਰ ਚੱਕੋ ਜਿਹੜੇ ਹੁਣ ਤੇ ਨਸ਼ਾ ਕਰਦੀ ਆ, ਚੋਰੀ ਚ ਕਰ। ਉਹ ਦੇਖੋ, ਉਹ ਦੋ ਕੁੜੀਆਂ ਖੱਡੀਆਂ ਅੱਜ ਜਿਨ੍ਹਾਂ ਵਿੱਚ ਮੇਰਾ ਘਰ ਬਰਬਾਦ ਹੋਇਆ ਸਾਰਾ ਕੁਛ। ਹੋਟਲ ਵੀ ਕੰਮ ਕਰਦੀ ਰਹੀ ਹਾਂ ਮੈਂ ਤਾਂ ਇੱਥੇ ਆ ਕੇ।
ਅੱਛਾ
ਅਗਲੇ ਕਹਿੰਦੇ ਆਪਣਾ ਕਰੋ ਜੀ, ਆਪਣਾ ਖਾਓ। ਮੈਂ ਇੱਥੇ ਆ ਕੇ ਰੀਗਲ ਦੇ ਵਿੱਚ ਭਾਂਡੇ ਮਾਂਜਦੀ ਸੀਗੀ, ਝਾੜੂ ਪੋਚਾ ਲਾਉਂਦੀ ਹੁੰਦੀ ਸੀ, ਪਰ ਮੈਂ ਕਦੀ ਇਹੋ ਜਿਹਾ ਸੋਚਿਆ ਨਹੀਂ ਸੀਗਾ।
ਪੈਂਟਰ ਕੰਮ ਕਰਦਾ ਮੈਂ।
ਅੱਛਾ
ਮੈਂ ਪੈਂਟਰ ਕੰਮ ਤਾਂ ਆਇਆ ਸੀ ਇੱਥੇ। ਦੋ ਕੁੜੀਆਂ ਮੈਂ ਤਾਂ ਪੈਸੇ ਲੈ ਗਏ ਜੀ। ਮੈਂ ਤੋਂ 1000 ਲੈ ਗਿਆ ਵੀਰੇ, 1500 ਰੁਪਿਆ।
ਨਸ਼ੇ 'ਚ ਆ ਗਏ ਸੀਗੇ ਤੇ ਉਹਨਾਂ ਜਨਾਨੀਆਂ ਨੇ ਜਿਹੜੀਆਂ ਗਲਤ ਕੰਮ ਵਾਲੀਆਂ ਸੀਗੀਆਂ, ਉਹਨਾਂ ਨੇ ਇਹਨਾਂ ਤੋਂ ਪੈਸੇ ਖੋਹ ਕੇ ਲੈ ਗਏ 8000 ਰੁਪਈਆ ਜੀ। ਦੋਨੇ ਭਰਾ ਸੀਗੇ, ਸਵਾਦ ਵੀ ਨਹੀਂ ਮਿਲਿਆ ਤੇ ਪੈਸੇ ਵੀ ਚਲੇ ਗਏ ਜੀ। ਹੁਣ ਇਹ ਬਹਿ ਕੇ ਰੋਈ ਜਾਂਦਾ ਜੀ ਹੁਣ।
ਚੌਂਕੀ ਗਿਆ ਵਾਂ, ਅਗਲੇ ਨੇ ਮੇਰੀ ਗੱਲ ਹੀ ਨਹੀਂ ਮੰਨੀ। ਉਹ ਅਗਲੇ ਨੇ ਦਾਰੂ ਪੀਤੀ, ਮੇਰੀ ਗੱਲ ਸੁਣੀ ਨਹੀਂ। ਅਗਲੇ ਕਹਿੰਦੇ ਆਪਾਂ ਕੀ ਲੈਣਾ ਦੇਣਾ, ਕਹਿੰਦੇ ਸਾਡੀ ਚੌਂਕੀ ਨਹੀਂ ਹੈਗੀ, ਉਹ ਬੰਦੀ ਹੈ ਉੱਥੇ। ਦੱਸੋ ਕੀ ਬੰਦਾ ਕਰੇ? ਤਿੰਨ ਚਾਰ ਕਿਉਂ, 10 15 ਜਿਹੜੇ ਚਿੱਟਾ ਚੁੱਟਾ ਜਾਂ ਪਤਾ ਨਹੀਂ ਘਰੋਂ ਕੱਢੀਆਂ ਨੇ, ਉਹ ਕੁੜੀਆਂ ਘੁੰਮਦੀਆਂ ਨੇ। ਉਹਨਾਂ ਨਾਲ ਮੁੰਡੇ ਨਸ਼ੇੜੀ ਉੱਦਾਂ ਦੇ ਹੁੰਦੇ ਜਿਹੜੇ ਚਿੱਟਾ ਪੀਂਦੇ ਨੇ, ਤੇ ਉਹ ਜਦੋਂ ਚਿੱਟਾ ਪੀ ਲੈਂਦੇ ਨੇ ਤੇ ਉਹਨਾਂ ਨੂੰ ਪਤਾ ਨਹੀਂ ਕਿ ਕਿਹਦੇ ਕੀ ਮਾਰਨਾ ਕੀ ਨਹੀਂ ਮਾਰਨਾ, ਉਹ ਲੁੱਟ ਖੋਹ ਬਹੁਤ ਜ਼ਿਆਦਾ ਹੁੰਦੀ ਹੈ।
ਦੋ ਤਿੰਨ ਤਾਂ ਕੁੜੀਆਂ ਮੈਂ ਦੇਖੀਆਂ, ਅੱਜ ਦੁਪਹਿਰੇ ਦੇਖੀਆਂ ਜੀ, ਬੜਾ ਟੀਕਾ ਲਾਇਆ ਹੋਇਆ ਉਹਨਾਂ ਦੇ, ਇੱਥੇ ਡਿੱਗਦੀਆਂ ਢਹਿੰਦੀਆਂ ਸੀ। ਦੋ ਤਿੰਨ ਵਾਰੀ ਤਾਂ ਉਹ ਬੱਸ ਥੱਲੇ ਆਂਦੇ ਆਂਦੇ ਰਹਿ ਗਏ।
ਹੋਟਲ ਵੀ ਕੰਮ ਕਰਦੀ ਰਹੀ ਹਾਂ ਮੈਂ ਤਾਂ ਇੱਥੇ ਆ ਕੇ।
ਅੱਛਾ, ਤੇ ਕੁੜੀਆਂ ਨੇ ਤੁਹਾਨੂੰ ਇਸ ਕੰਮ 'ਚ ਪਾਤਾ?
ਅਗਲੇ ਕਹਿੰਦੇ ਆਪਣਾ ਕਰੋ ਜੀ, ਆਪਣਾ ਖਾਓ।
ਠੀਕ ਹੈ, ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕੁੜੀਆਂ ਵਿਚਾਰੀਆਂ ਅੱਜ ਦੇ ਟਾਈਮ 'ਚ ਨਸ਼ੇ 'ਚ ਫਸੀਆਂ ਹੋਈਆਂ?
ਯਾਰ ਕੀ ਮੈਸੇਜ ਦੇਵਾਂ ਮੈਂ ਉਹਨਾਂ ਦੇ? ਹਜ਼ਾਰ ਹਜ਼ਾਰ ਚੱਕੋ ਜਿਹੜੇ ਹੁਣ ਤੇ ਨਸ਼ਾ ਕਰਦੀ ਆ, ਚੋਰੀ ਚ ਕਰ। ਉਹ ਦੇਖੋ, ਉਹ ਦੋ ਕੁੜੀਆਂ ਖੱਡੀਆਂ ਅੱਜ ਜਿਨ੍ਹਾਂ ਵਿੱਚ ਮੇਰਾ ਘਰ ਬਰਬਾਦ ਹੋਇਆ ਸਾਰਾ ਕੁਛ। ਅੱਜ ਹੋਇਆ ਕਰਕੇ।
ਅੱਛਾ, ਤੇ ਉਹਨਾਂ ਵੀ ਦੋ ਕੁੜੀਆਂ ਲੁੱਟੀਆਂ ਗਈਆਂ ਨੇ, ਉਹਨਾਂ ਦੋ ਬੰਦੇ ਲੁੱਟੇ ਗਏ ਆ 8000 ਰੁਪਏ 'ਚ।
ਕਿਹੜੇ?
ਹੁਣ ਉੱਥੇ ਬੱਸ ਸਟੈਂਡ 'ਚ ਰੌਲਾ ਪਿਆ ਹੈ।
ਕੌਣ ਲੈ ਗਿਆ ਉਹਨਾਂ ਦੇ?
ਕੋਈ ਕੁੜੀਆਂ ਲੈ ਗਈਆਂ ਨੇ ਲੁੱਟ ਕੇ ਕਿਸੇ ਉਹ ਬੰਦੇ ਨੂੰ।
ਤੇ ਤੁਸੀਂ ਉਹਨਾਂ ਨੂੰ ਜਾ ਕੇ ਬੋਲੋ, ਮੈਨੂੰ ਨਾ ਬੁਲਾਓ ਮਾਮੂ। ਨਹੀਂ, ਮੈਂ ਨਹੀਂ ਬੋਲ, ਮੈਂ ਨਿਕਲਣਾ ਚਾਹੁੰਦੀ, ਜਿਹਨੇ ਮੈਨੂੰ ਅੱਗ ਲਵਾਈ ਹੈ ਨਾ, ਫੜੋ ਜਾ ਕੇ ਨੋਨੀ ਨੂੰ, ਜੋਇਆ ਨੂੰ, ਇਹਨੂੰ ਆਪਣੇ ਕੀ ਕਹਿੰਦੇ ਨੇ ਡਾਕਟਰ ਨੂੰ।
ਹੁਣ ਇਸ ਕੰਮ 'ਚੋਂ ਨਿਕਲਣਾ ਚਾਹੁੰਦੇ ਹੋ? ਮੈਡਮ, ਉਹ ਇੱਕ ਤੇ ਦੋ ਕੁੜੀਆਂ ਤੇ ਤੁਹਾਡੀਆਂ ਵੀ ਨੇ ਵਿੱਚ।
ਮੇਰੀ ਦੋ ਕੁੜੀਆਂ ਕਿੱਥੇ? ਇੱਕੋ ਹੀ ਆ ਮੇਰੀ ਜਿਹਨੇ ਰੱਖਿਆ ਹੋਇਆ ਜ਼ਬਰਦਸਤੀ, ਕਿਉਂਕਿ ਖੋਵਾ ਕਰਕੇ ਤਾਂ ਇਹਨਾਂ ਨੂੰ ਖਿਲਾਉਂਦੀ ਆ।
ਅੱਛਾ, ਤੁਹਾਨੂੰ ਗਲਤ ਕੰਮਾਂ 'ਚ ਕਿੰਨੇ ਪਾਇਆ
ਮੇਰੇ ਬੱਚਿਆਂ ਨੇ।
ਇਸ ਕੰਮ 'ਚ?
ਹਾਂਜੀ।
ਕਿਹੜੀਆਂ ਕੁੜੀਆਂ ਨੇ ਕਿ ਮੁੰਡਿਆਂ ਨੇ?
ਮੁੰਡੇ ਕਿੱਥੇ? ਮੁੰਡੇ ਹੁੰਦੇ ਤਾਂ ਮੈਂ ਇੱਥੇ ਹੁੰਦੀ।
ਅੱਛਾ, ਕੁੜੀਆਂ ਨੇ ਤੁਹਾਨੂੰ ਇਸ ਕੰਮ 'ਚ ਪਾਇਆ।
ਹਾਂਜੀ।
ਲੋਕ ਕਹਿੰਦੇ ਨੇ ਮਾਵਾਂ ਬੱਚਿਆਂ ਨੂੰ ਗਲਤ ਪਾਉਂਦੇ ਆ, ਪਰ ਲੇਕਿਨ ਕੁੜੀਆਂ ਨੇ ਮਾਂ ਨੂੰ ਗਲਤ ਪਵਾਤਾ।
ਪਰ ਇਹ ਕੰਮ ਜੋ ਇਹ ਚੀਜ਼ ਦਾ ਵੀ ਪੂਰਾ ਬੱਸ ਅੱਡਾ ਗਵਾਹ ਵਾ, ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ।
ਅੱਛਾ,
ਮੈਂ ਇੱਥੇ ਆ ਕੇ ਰੀਗਲ ਦੇ ਵਿੱਚ ਭਾਂਡੇ ਮਾਂਜਦੀ ਸੀਗੀ, ਝਾੜੂ ਪੋਚਾ ਲਾਉਂਦੀ ਹੁੰਦੀ ਸੀ, ਪਰ ਮੈਂ ਕਦੀ ਇਹੋ ਜਿਹਾ ਸੋਚਿਆ ਨਹੀਂ ਸੀਗਾ।
ਪਰ ਤੁਹਾਨੂੰ ਇਹ ਗੰਦੇ ਕੰਮ 'ਚ ਬੱਚਿਆਂ ਨੇ ਪਾਤਾ। ਠੀਕ ਹੈ।
ਨੂਰ ਜੀ।
ਕੇ ਨੂਰ ਨਾਮ ਤੇਰਾ, ਕੇ ਨੂਰ, ਤੇ ਫਸਿਆ ਕਿਹੜੇ ਕੰਮ 'ਚ ਹੈ?
ਹਾਂਜੀ, ਮੈਂ ਪੈਂਟਰ ਕੰਮ ਤਾਂ ਆਇਆ ਸੀ ਇੱਥੇ ਜੀ।
ਹਾਂ, ਫੇਰ ਕਿੱਦਾਂ ਰਗੜਿਆ ਗਿਆ?
ਦੋ ਕੁੜੀਆਂ ਮੈਂ ਤਾਂ ਪੈਸੇ ਲੈ ਗਏ ਜੀ।
ਅੱਛਾ, ਕਿੰਨੇ ਪੈਸੇ ਲੱਗ ਗਏ?
ਮੈਂ ਤੋਂ 1000 ਲੈ ਗਿਆ ਵੀਰੇ, 1500 ਰੁਪਿਆ।
ਭਰਾ ਤੋਂ ਕਿੰਨੇ ਲੱਗੇ?
1500 ਰੁਪਿਆ।
1500। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹਾਂਜੀ, ਮੈਂ ਡੇਹਲੋਂ ਜੀ।
ਡੇਹਲੋਂ ਤੋਂ ਲੁਧਿਆਣੇ ਆਏ ਤੁਸੀਂ।
ਹਾਂਜੀ, ਪੈਂਟਰ ਕੰਮ ਕਰਦਾ ਮੈਂ।
ਅੱਛਾ, ਪੈਂਟਰ ਦਾ ਕੰਮ ਕਰਦੇ।
ਹਾਂਜੀ,
ਦੋਨਾਂ ਦਾ ਕਿੰਨੇ ਪੈਸੇ ਰਗੜੇ ਗਏ ਦੋਨੇ ਭਰਾਵਾਂ 'ਚ?
ਉਹਦਾ ਮੈਨੂੰ ਪਤਾ ਨਹੀਂ, ਮੈਂ ਤੋਂ 1500 ਰੁਪਏ ਲੈ ਗਈ।
ਅੱਛਾ, 1500। ਤੇ ਕੁੜੀ ਮਿਲੀ ਵੀ ਨਹੀਂ?
ਹਾਂਜੀ, ਨਾ, ਬਿਲਕੁਲ ਨਹੀਂ ਮਿਲੀ।
ਨਹੀਂ ਮਿਲੀ ਕੁੜੀ?
ਨਹੀਂ ਜੀ, ਮੇਰਾ ਵੱਡਾ ਭਾਈ ਉਹ ਬੰਦਾ ਫੜ ਲਿਆ ਸੀ।
ਲਾਰਾ ਕੀ ਲਾ ਕੇ ਗਈ ਕੁੜੀ ਤੁਹਾਨੂੰ?
ਗਲਤ ਕੰਮ ਵਾਸਤੇ।
ਅੱਛਾ, ਨਹੀਂ, ਲਾਰਾ ਕੀ ਲਾ ਕੇ ਵੀ ਮੈਂ ਮਿਲਦੀ ਹੈ ਤੁਹਾਨੂੰ?
ਨਹੀਂ, ਗਲਤ ਕੰਮ ਪਿੱਛੇ ਲਾ ਕੇ ਲਾਰਾ ਲਾ ਕੇ ਗਈ ਆ ਵੀ ਤੁਹਾਨੂੰ ਮੈਂ ਆਉਣੀ ਆਉਣੀ।
ਅੱਛਾ। ਹਾਂ, ਤੇ ਆਈ ਨਹੀਂ ਦੁਬਾਰਾ ਫਿਰ?
ਹਾਂਜੀ।
ਤੇ ਫਿਰ ਤੁਸੀਂ ਏਦਾਂ ਦੇ ਕੰਮਾਂ 'ਚ ਫਸਦੇ ਕਿਉਂ?
ਉਹ ਭਾਜੀ ਹੁਣ ਕੀ ਮਜਬੂਰੀ ਹੈ ਜੀ।
ਮਜਬੂਰੀ ਹੈ।
ਹਾਂਜੀ।
ਵਿਆਹ ਨਹੀਂ ਹੋਇਆ ਤੁਹਾਡਾ?
ਨਹੀਂ ਜੀ।
ਅੱਛਾ ਅੱਛਾ। ਪਰ ਇਹ ਚਾਹੀਦਾ ਪ੍ਰਸ਼ਾਸਨ ਨੂੰ ਵੀ ਇਹਨਾਂ ਦਾ ਹੱਲ ਹੋਣਾ ਚਾਹੀਦਾ।
ਬਿਲਕੁਲ ਜੀ, ਹੋਣਾ ਚਾਹੀਦਾ।
ਹਾਂ, ਅੱਜ ਹੀ ਤੁਸੀਂ ਰਗੜੇ ਗਏ ਹੋ, ਏਦਾਂ ਹੋਰ ਨਾ ਰਗੜਿਆ ਜਾਵੇ ਕੋਈ।
ਬਿਲਕੁਲ ਸਹੀ ਗੱਲ ਹੈ ਜੀ। ਹੁਣ ਮੇਰਾ ਜਿਹੜਾ ਮੇਰਾ ਭਾਈ ਸੀਗਾ, ਹੁਣ ਜਿਹੜਾ ਬੰਦਾ ਸੀ ਉਹ ਮਗਰ ਗਿਆ ਜੀ।
ਹਾਂ। ਅੱਛਾ, ਤੂੰ ਉਹ ਕੁੜੀ ਲੱਭਣ ਗਏ?
ਹਾਂਜੀ।
ਤੇ ਦੋਨੇ ਭਰਾ ਕੁਆਰੇ ਹੋ?
ਨਹੀਂ, ਮੈਂ ਵਿਆਹ, ਉਹ ਮੇਰਾ ਭਾਈ ਵਿਆਹ ਆ।
ਅੱਛਾ ਤੂੰ, ਅੱਛਾ, ਭਾਈ ਤੇਰਾ ਵੱਡਾ ਵਿਆਹਿਆ ਹੋਇਆ, ਤੂੰ ਕੁਆਰਾ ਹੈ।
ਹਾਂਜੀ।
ਅੱਛਾ, ਦੋਨੇ ਦੇ ਭਰਾ ਨਜ਼ਾਰੇ ਲੈਣ ਆਏ ਸੀ?
ਨਹੀਂ, ਅਸੀਂ ਊਂ ਘੁੰਮਣ ਫਿਰਨ ਵਾਸਤੇ ਆਏ ਸੀ, ਸਾਨੂੰ ਪਤਾ ਇੱਥੇ ਮਾਹੌਲ ਆ।
ਅੱਛਾ।
ਹਾਂਜੀ।
ਤੇ ਕਿੰਨੇ ਪੈਸੇ ਲੈ ਗਏ ਦੋਨੇ ਕੁੜੀਆਂ?
ਘੱਟੋ ਘੱਟ ਮੈਨੂੰ ਲੱਗਦਾ 8000 ਰੁਪਈਆ।
8000 ਰੁਪਏ ਲੈ ਗਏ?
ਹਾਂਜੀ।
ਤੁਹਾਡੇ ਕੋਲੋਂ?
ਹਾਂਜੀ।
ਅੱਛਾ।
ਅਤੇ ਜਿਹੜੀ police ਆ ਉਹ ਕੋਈ ਹੱਲ ਨਹੀਂ ਕਰਦੇ ਇੱਥੇ।
ਕੰਪਲੇਂਟ ਨਹੀਂ ਲਗਾਈ ਤੁਸੀਂ?
ਨਹੀਂ, ਉਹ ਜੇ ਮੇਰਾ ਭਾਈ ਆਊਗਾ ਤਾਂ ਇਹ ਕੰਪਲੇਂਟ ਲਵਾਂਗੇ ਜੀ।
ਠੀਕ ਹੈ। ਕਿਹੜੀ ਜਗ੍ਹਾ ਹੋਈ ਲੁੱਟ ਤੇਰੇ ਨਾਲ?
ਇੱਥੇ ਜੀ।
Bus stand?
ਹਾਂ ਜੀ।
ਮੇਰਾ ਵੀਰੇ ਦੀਪ ਆ ਜੀ।
ਤੇ ਵੀ ਇਹ ਇਕੱਠ ਜਿਹੜਾ ਹੋਇਆ, ਕਾਰਨ ਕੀ ਹੈ?
ਵੀਰੇ ਇਹ ਕਰਨ ਆਏ ਸੀ ਕੁਝ ਗਲਤ ਕੰਮ, ਤੇ ਇਹਨਾਂ ਦੋ ਭਰਾ ਸੀਗੇ ਤੇ ਇਹਨਾਂ ਨੇ ਜਿਵੇਂ ਨਸ਼ੇ 'ਚ ਆ ਗਏ ਸੀਗੇ ਤੇ ਉਹਨਾਂ ਜਨਾਨੀਆਂ ਨੇ ਜਿਹੜੀਆਂ ਗਲਤ ਕੰਮ ਵਾਲੀਆਂ ਸੀਗੀਆਂ, ਉਹਨਾਂ ਨੇ ਇਹਨਾਂ ਤੋਂ ਪੈਸੇ ਖੋਹ ਕੇ ਲੈ ਗਏ।
ਹੂੰ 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 ਹੂੰ। ਕਿੰਨੇ ਪੈਸੇ?
8000 ਰੁਪਈਆ।
8000। ਦੋਨੇ ਭਰਾ ਸੀ?
ਹਾਂਜੀ, ਦੋਨੇ ਭਰਾ ਸੀਗੇ ਤੇ ਸਵਾਦ ਵੀ ਨਹੀਂ ਮਿਲਿਆ ਤੇ ਪੈਸੇ ਵੀ ਚਲੇ ਗਏ ਜੀ।
ਅੱਛਾ, ਸਵਾਦ ਵੀ ਨਹੀਂ ਮਿਲਿਆ ਤੇ ਉੱਦਾਂ ਵੀ 8000 ਵੀ ਗਵਾਇਆ। ਚਲੋ ਠੀਕ।
ਹੁਣ ਇਹ ਬਹਿ ਕੇ ਰੋਈ ਜਾਂਦਾ ਜੀ ਹੁਣ।
ਅੱਛਾ, ਤੇ ਤੁਸੀਂ ਚੁੱਪ ਕਰਾਏ ਹੋ?
ਹਾਂਜੀ, ਮੈਂ ਚੁੱਪ ਕਰਾਇਆ ਜੀ ਬੱਚਾ।
ਤੇ police ਨੂੰ ਦੱਸਿਆ ਕੋਈ ਮਾੜਾ ਮੋਟਾ?
ਦੱਸਿਆ ਜੀ ਇਹਨਾਂ ਨੇ, ਕਹਿੰਦੇ ਮੈਂ ਦੱਸਿਆ ਵਾ, ਐ ਰਿਪੋਰਟ ਕਰੀ ਹੋਈ ਆ, ਤੇ ਹਲੇ ਤੱਕ ਕੋਈ ਹੋਈ ਨਹੀਂ ਗੱਲਬਾਤ ਜੀ।
ਠੀਕ ਆ।
ਇਹਨਾਂ ਨੂੰ ਪੈਸਿਆਂ ਪੂਸਿਆਂ ਬਾਰੇ ਨਹੀਂ।
ਇਹ ਕਿੱਥੋਂ ਦੇ ਰਹਿਣ ਵਾਲੇ ਆ?
ਕਿੱਥੋਂ ਦਾ ਰਹਿਣ ਵਾਲਾ ਬਈ?
ਲੈ ਲਓ ਵੀਰੇ, ਲੈ ਲਓ, ਲੈ ਲਓ।
ਹਾਂਜੀ, ਡੇਹਲੋਂ ਦਾ ਵੀਰੇ।
ਦਿਲੋਂ।
ਬਹੁਤ ਔਖਾ ਹੋਇਆ ਪਿਆ ਵੀਰੇ, ਰੋਈ।
ਠੀਕ ਆ। ਤੁਹਾਡੀ ਕੀ ਕਹਿਣਾ ਚਾਹੋਗੇ, ਇਸ ਰੋਡ ਦੇ ਵਿੱਚ ਕਾਫੀ ਲੋਕ ਕੁੜੀਆਂ ਖੜਦੀਆਂ ਨੇ, ਨਸ਼ਾ ਕੀਤਾ ਹੁੰਦਾ, ਕੀ ਅੱਜ ਤੱਕ ਕੰਟਰੋਲ ਨਹੀਂ ਹੋ ਰਿਹਾ?
ਕੁਛ ਵੀ ਨਹੀਂ ਹੋ ਰਿਹਾ ਭਾਜੀ, ਇੱਕ ਮਿੰਟ ਦਾ ਕੰਟਰੋਲ ਨਹੀਂ ਹੋ ਰਿਹਾ।
ਕੀ?
ਜਦੋਂ ਮਰਜ਼ੀ ਤੁਸੀਂ ਸ਼ਾਮ ਨੂੰ ਆ ਜਾਓ, ਕੁੜੀਆਂ ਖੜੀਆਂ ਹੋਣਗੀਆਂ, ਉਹਨਾਂ ਨਾਲ ਚਾਰ ਪੰਜ ਮੁੰਡੇ ਹੁੰਦੇ ਆ, ਚਾਰ ਪੰਜ ਮੁੰਡੇ ਹੁੰਦੇ ਆ, ਪਲੱਸ ਨਾ ਉਹਨਾਂ ਨਾਲ ਜਦੋਂ ਵੀ ਕੋਈ ਆਂਦਾ ਵਾ, ਮੁੰਡਾ ਖੜਦਾ ਵਾ, ਉਹਦੇ ਨਾਲ ਲੁੱਟ ਖੋਹ ਹੋ ਜਾਂਦੀ ਹੈ ਤੇ ਉਹ ਉਹਨਾਂ ਬੈਗ ਬੂਗ, ਪਰਸ ਪੁਰਸ ਜੋ ਵੀ ਹੈ ਸਮਾਨ, ਮੋਬਾਈਲ ਗੂਗਲ ਪੇ ਤੱਕ ਕਰ ਲੈਂਦੇ ਨੇ। ਮੇਰੇ ਕੋਲ ਬੰਦਾ ਹੈਗਾ ਵਾ, ਉਹਦੇ ਕੋਲ ਪੈਸੇ ਹੈ ਨਹੀਂ, ਉਹ ਕਹਿੰਦਾ ਮੇਰੇ ਫੋਨ ਤੇ ਗੂਗਲ ਪੇ ਕਰ।
ਹੂੰ।
ਮੇਰੇ ਕੋਲ ਹੈ ਵੀ ਬੰਦੇ ਦਾ ਨੰਬਰ ਹੈਗਾ ਵਾ, ਉਹ ਕੋਈ ਸੁਣਵਾਈ ਨਹੀਂ। ਮੈਂ ਚੌਂਕੀ ਗਿਆ ਵਾਂ, ਅਗਲੇ ਨੇ ਮੇਰੀ ਗੱਲ ਹੀ ਨਹੀਂ ਮੰਨੀ, ਉਹ ਅਗਲੇ ਨੇ ਦਾਰੂ ਪੀਤੀ, ਮੇਰੀ ਗੱਲ ਸੁਣੀ ਨਹੀਂ। ਅਗਲੇ ਕਹਿੰਦੇ ਆਪਾਂ ਕੀ ਲੈਣਾ ਦੇਣਾ, ਕਹਿੰਦੇ ਸਾਡੀ ਚੌਂਕੀ ਨਹੀਂ ਹੈਗੀ, ਉਹ ਪੈਂਦੀ ਹੈ ਉੱਥੇ, ਦੱਸੋ ਕੀ ਬੰਦਾ ਕਰੇ।
ਓਕੇ। ਅੱਛਾ, ਆਪਣਾ ਬਦਲੀ ਕਹਿ ਦਿੰਦੇ ਨੇ ਵੀ ਸਾਡੇ 'ਚ ਨਹੀਂ ਪੈਂਦਾ, ਉਹਦੇ ਤੇ ਨਹੀਂ ਪੈਂਦਾ।
ਹਾਂ, ਸਾਡੇ 'ਚ ਨਹੀਂ ਪੈਂਦੀ, ਬੱਸ ਅੱਡੇ ਪੈਂਦੀ ਹੈ। ਹੁਣ ਬੰਦਾ ਇੰਨੇ ਧੱਕੇ ਤਾਂ ਖਾ ਨਹੀਂ ਸਕਦਾ ਕਦੀ।
ਠੀਕ ਆ। ਤੇ ਲਗਭਗ ਕਿੰਨੀਆਂ ਕੁੜੀਆਂ ਇੱਥੇ ਘੁੰਮਦੀਆਂ ਸਰ?
ਕੁੜੀਆਂ ਮੇਰੇ ਹਿਸਾਬ ਨਾਲ ਤਿੰਨ ਚਾਰ ਕਿਉਂ, 10 15, ਜਿਹੜੇ ਚਿੱਟਾ ਚੁੱਟਾ ਜਾਂ ਪਤਾ ਨਹੀਂ ਘਰੋਂ ਕੱਢੀਆਂ ਨੇ, ਉਹ ਕੁੜੀਆਂ ਘੁੰਮਦੀਆਂ ਨੇ। ਉਹਨਾਂ ਨਾਲ ਮੁੰਡੇ ਨਸ਼ੇੜੀ ਉੱਦਾਂ ਦੇ ਹੁੰਦੇ ਜਿਹੜੇ ਚਿੱਟਾ ਪੀਂਦੇ ਨੇ, ਤੇ ਉਹ ਜਦੋਂ ਚਿੱਟਾ ਪੀ ਲੈਂਦੇ ਨੇ ਤੇ ਉਹਨਾਂ ਨੂੰ ਪਤਾ ਨਹੀਂ ਕਿ ਕਿਹਦੇ ਕੀ ਮਾਰਨਾ ਕੀ ਨਹੀਂ ਮਾਰਨਾ, ਉਹ ਲੁੱਟ ਖੋਹ ਬਹੁਤ ਜ਼ਿਆਦਾ ਹੁੰਦੀ ਹੈ।
ਠੀਕ ਹੈ। ਕਿਹੜੀ ਜਗ੍ਹਾ ਇਹ ਪਾਰਕ?
ਇਹ ਆਪਣੀ ਯਮਲਾ ਜੱਟ ਪਾਰਕ ਹੈ ਜੀ, ਜਵਾਹਰ ਨਗਰ ਕੈਂਪ ਦੀ।
ਠੀਕ।
ਹੋ ਜਾਂਦੀ ਆ ਬਥੇਰੀ ਵਾਰੀ। ਮੈਨੂੰ ਤਾਂ ਦੋ ਤਿੰਨ ਵਾਰੀ ਹੋਇਆ ਨਾ, ਸਾਡੀ ਸਵਾਰੀ ਬੈਠੀ ਹੁੰਦੀ ਨਾਲ ਹੀ ਮੈਨੂੰ ਕਹਿ ਦਿੰਦੇ ਆ ਵੀ ਕੀ ਨਾ ਕਹਿੰਦੇ ਬਿਠਾ ਲਓ ਸਾਨੂੰ, ਉੱਥੋਂ ਤੱਕ ਲਾ ਦਿਓ, ਇਹ ਆ ਉਹ ਆ। ਪਰ ਸਾਡੀ ਸਵਾਰੀਆਂ ਦੇ ਉਹ ਕਰ ਜਾਂਦੇ ਆ, ਮਾੜਾ ਜਿਹਾ ਬਲੇਡ ਮਾਰਦੇ ਨਾਲ ਹੀ ਪੈਸੇ ਥੱਲੋਂ ਦੀ ਕੱਢ ਕੇ ਲੈ ਜਾਂਦੇ ਆ ਜੀ।
ਅੱਛਾ, ਹੋਇਆ ਤੁਹਾਡੇ ਨਾਲ ਕਦੀ ਵਾਕਿਆ ਦਾ?
ਬਹੁਤ ਵਾਰੀ ਹੋਇਆ ਮੇਰੇ ਨਾਲ ਤਾਂ। ਹਾਂਜੀ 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 ਹਾਂਜੀ, ਮੇਰੇ ਦੋ ਤਿੰਨ ਵਾਰੀ ਸਵਾਰੀਆਂ ਨਾਲ ਹੋਇਆ ਫਿਰ ਤਦੇ ਮੈਂ ਇੱਥੇ ਰੁਕਦਾ ਨਹੀਂ ਗਾ ਜੀ ਬਾਹਲੀ ਦੇਰ ਤਾਂ। ਆਹ ਤੁਹਾਨੂੰ ਦੇਖ ਕੇ ਮੈਂ ਰੁਕ ਗਿਆ ਅੱਜ। ਦੋ ਤਿੰਨ ਤਾਂ ਕੁੜੀਆਂ ਮੈਂ ਦੇਖੀਆਂ ਅੱਜ ਦੁਪਹਿਰੇ ਦੇਖੀਆਂ ਜੀ, ਬੜਾ ਟੀਕਾ ਲਾਇਆ ਹੋਇਆ ਉਹਨਾਂ ਦੇ, ਇੱਥੇ ਡਿੱਗਦੀਆਂ ਢਹਿੰਦੀਆਂ ਸੀ। ਦੋ ਤਿੰਨ ਵਾਰੀ ਤਾਂ ਉਹ ਬੱਸ ਥੱਲੇ ਆਉਂਦੇ ਆਉਂਦੇ ਰਹਿ ਗਏ।
ਕਹਿ ਤਾਂ ਮੈਂ ਨਸ਼ਾ ਖੂਬ ਹੈ ਇੱਥੇ।
ਪੂਰਾ ਹੀ ਓਕੇ ਰਿਪੋਰਟ।
ਕਿੱਧਰ ਦਾ?